Waheguru ji ਕੀ ਫਤਿਹ ਜੀ। ਆਓ ਜੀ, ਆਪਾਂ ਅੱਜ ਸ਼ਬਦ ਸਿੱਖਣ ਜਾ ਰਹੇ ਹਾਂ prani eko naam dheavoh। ਬਹੁਤ ਹੀ ਆਸਾਨ ਤੇ ਪਿਆਰੀ ਜਿਹੀ ਧੁਨ ਹੈ। ਪਹਿਲਾਂ ਮੈਂ ਵੀਰਾਂ ਦੇ ਸਕੇਲ ਤੋਂ ਦੱਸ ਦਿੰਦਾ। ਸੁਰਾਂ ਇਹਦੇ ਵਿੱਚ ਲੱਗਣੀਆਂ ਨੇ ਸਾ, ਗਾ, ਮਾ, ਪਾ, ਨੀ ਕੋਮਲ ਅਤੇ ਸਾ। ਸਾ ਕਿਤੇ ਕਿਤੇ ਘੱਟ ਲੱਗੇਗਾ। ਚਾਰ ਸੁਰਾਂ ਵੈਸੇ ਇਹਦੇ ਸ਼ਬਦ ਵਿੱਚ ਜ਼ਿਆਦਾ ਚੱਲਦੀਆਂ ਨੇ। ਇਹ ਸ਼ਬਦ ਇੱਥੇ ਹੀ ਚੱਲੇਗਾ। ਆਓ ਜੀ, ਆਪਾਂ ਸ਼ੁਰੂ ਕਰਦੇ ਹਾਂ। ਕਹਿਰਵਾਂ ਤਾਲ ਦੇ ਵਿੱਚ ਇਹ ਸ਼ਬਦ ਹੈ। ਪਹਿਲਾਂ ਵੀਰਾਂ ਦੇ ਸਕੇਲ ਤੋਂ ਅਤੇ ਫਿਰ ਭੈਣਾਂ ਦੇ ਸਕੇਲ ਤੋਂ ਮੈਂ ਦੱਸਾਂਗਾ। ਆਪਾਂ ਧਿਆਨ ਨਾਲ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਆਓ ਜੀ, ਸਾਰੇ ਸੁਣੀਏ। prani eko naam dheavoh, prani eko naam dheavoh। ਆਪਣੇ ਪਤ ਸੇਤੀ ਕਰ ਜਾਵੋ, ਆਪਣੇ ਪਤ ਸੇਤੀ ਕਰ ਜਾਵੋ, prani eko naam dheavoh, prani eko naam dheavoh। ਅੱਗੇ ਅੰਤਰਾ ਹੈ। ਖਾਣਾ ਪੀਣਾ ਹੱਸਣਾ ਸੋਣਾ, ਵਿਸਰ ਗਿਆ ਹੈ ਮਰਨਾ। ਖਾਣਾ ਪੀਣਾ ਹੱਸਣਾ ਸੋਣਾ, ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ, ਆਪਣੇ ਪਤ ਸੇਤੀ ਕਰ ਜਾਵੋ। ਆਪਣੇ ਪਤ ਸੇਤੀ ਕਰ ਜਾਵੋ prani eko naam dheavoh, prani eko naam dheavoh। ਹੁਣ ਆਪਾਂ ਸਿੱਖਦੇ ਹਾਂ ਜੀ ਇਹਨੂੰ ਗਾਣਾ ਕਿਸ ਤਰ੍ਹਾਂ। ਬੀਬੀਆਂ ਦੇ ਸਕੇਲ ਤੋਂ ਆਪਾਂ ਇੱਕ ਵਾਰੀ ਦੇਖ ਲੈਂਦੇ ਹਾਂ। ਬੀਬੀਆਂ ਦਾ ਸਕੇਲ ਜਿਨ੍ਹਾਂ ਦਾ ਚੌਥਾ ਕਾਲ ਹੈ, ਗਾ, ਮਾ, ਪਾ ਤੇ ਨੀ, ਇਹ ਸੁਰਾਂ ਇਹਦੇ ਵਿੱਚ ਲੱਗਣੀਆਂ। Prani eko naam dheavoh, prani eko naam dheavoh, ਆਪਣੇ ਪਤ ਸੇਤੀ ਕਰ ਜਾਵੋ। ਆਪਣੇ ਪਤ ਸੇਤੀ ਕਰ ਜਾਵੋ prani eko naam dheavoh, prani eko naam dheavoh। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਇਕ ਜੀਵਨ ਨਹੀਂ ਰਹਿਣਾ। ਖਸਮ ਵਿਸਾਰ ਖੁਆਰੀ ਕੀਨੀ, ਤ੍ਰਿਗ ਜੀਵਨ ਨਹੀਂ ਰਹਿਣਾ। ਆਪਣੇ ਪਤ ਸੇਤੀ ਕਰ ਜਾਵੋ, ਆਪਣੇ ਪਤ ਸੇਤੀ ਕਰ ਜਾਵੋ prani eko naam dheavoh, prani eko naam dheavoh। ਆਓ ਜੀ, ਹੁਣ ਆਪਾਂ ਸਿੱਖਦੇ ਹਾਂ ਵੀ ਇਹ ਸ਼ਬਦ ਵੱਜਿਆ ਕਿਸ ਤਰ੍ਹਾਂ ਹੋਇਆ। ਧਿਆਨ ਨਾਲ ਆਪ ਜੀ ਨੇ ਵੀਡੀਓ ਨੂੰ ਦੇਖਣਾ। ਪਹਿਲਾਂ ਵੀਰ ਦੇਖ ਲੈਣ। ਇੱਥੋਂ ਸ਼ੁਰੂ ਕਰ ਰਹੇ ਹਾਂ ਆਪਾਂ ਸ਼ਬਦ। Prani ਮਾ ਗਾ ਮਾ ਪਾ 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 ਮਾ ਪਾ ਗਾ ਮਾ ਪਾ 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 ਪਾਨ ਪਾ ਨੀ ਪਾ ਪਾ ਮਾ ਪਾ ਗਾ ਗਾ ਮਾ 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 ਏਕੋ ਨਾਮ ਧਿਆਵੋ। ਬਸ ਆਹੀ ਚਾਰ ਸੁਰਾਂ ਦੇ ਉੱਤੇ ਸ਼ਬਦ ਚੱਲੀ ਜਾਣਾ। ਬਸ ਇਹ ਚਾਰ ਸੁਰਾਂ ਨੇ। ਹੁਣ ਧਿਆਨ ਨਾਲ ਦੇਖੋ। Prani eko naam dheavoh, ਫਿਰ ਇੱਥੋਂ ਆਪਣੇ ਪਤ ਸੇਤੀ ਕਰ ਜਾਵੋ, ਨੀ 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 ਪਾ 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 ਮਾ ਪਾ ਮਾ ਗਾ ਮਾ ਮਾ ਪਾ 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 ਏਕੋ ਨਾਮ ਧਿਆਵੋ। ਉਸ ਤੋਂ ਬਾਅਦ ਅੰਤਰਾ ਆ ਜਾਣਾ, ਇੱਥੋਂ ਸ਼ੁਰੂ ਹੋਣਾ। ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਫਿਰ ਦੂਜੀ ਲਾਈਨ, ਖਸਮ ਵਿਸਾਰ ਖੁਆਰੀ ਕੀਨੀ, ਤ੍ਰਿਗ ਜੀਵਨ ਨਹੀਂ ਰਹਿਣਾ। ਦੋ ਲਾਈਨਾਂ ਬੋਲ ਕੇ ਫਿਰ ਆਪਣੇ ਪਤ ਸੇਤੀ ਕਰ ਜਾਵੋ, ਆਪਣੇ ਪਤ ਸੇਤੀ ਕਰ ਜਾਵੋ ਪ੍ਰਾਨੀ। ਇਦਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਜਿਹੜੇ ਇਸੇ ਤਰ੍ਹਾਂ ਹੀ ਖਾਣਾ ਪੀਣਾ ਹੱਸਣਾ ਸੌਣਾ ਦੇ ਉੱਤੇ ਲਗਾ ਲੈਣੇ ਨੇ ਤੇ ਸਾਰਾ ਸ਼ਬਦ ਇਸ ਤਰ੍ਹਾਂ ਗਾਇਨ ਹੋ ਜਾਏਗਾ। ਮਾਤਾਵਾਂ ਭੈਣਾਂ ਦੇਖ ਲੈਣ, ਇੱਥੋਂ ਸ਼ਬਦ ਸ਼ੁਰੂ ਹੋ ਰਿਹਾ ਜੀ। ਪ੍ਰਾਨੀ ਸਰਗਮ ਹੈ ਮਾ ਗਾ ਮਾ ਪਾ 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 ਮਾ ਪਾ ਗਾ ਮਾ ਪਾ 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 prani eko naam dheavoh ਪਾ ਪਾ ਨੀ ਪਾ ਪਾ ਮਾ ਪਾ ਗਾ ਗਾ ਮਾ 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 ਮਾ। ਫਿਰ ਅੱਗੇ ਆਪਣੇ ਪਤ ਸੇਤੀ ਕਰ ਜਾਵੋ ਨੀ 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 ਪਾ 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 ਮਾ ਪਾ ਮਾ ਗਾ ਮਾ ਮਾ ਪਾ ਪਾ ਪਾ। ਫਿਰ ਇੱਥੇ ਛੱਡ ਕੇ ਏਕੋ ਨਾਮ ਧਿਆਵੋ ਪ੍ਰਾਨੀ ਏਕੋ ਨਾਮ ਧਿਆਵੋ। ਉਸ ਤੋਂ ਅੱਗੇ ਅੰਤਰਾ ਲਾਉਣਾ ਜੀ, ਇੱਥੋਂ ਸ਼ੁਰੂ ਹੋਣਾ ਅੰਤਰਾ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ, ਤ੍ਰਿਗ ਜੀਵਨ ਨਹੀਂ ਰਹਿਣਾ। ਦੋ ਲਾਈਨਾਂ ਬੋਲ ਕੇ ਅੰਤਰੇ ਦੀਆਂ, ਫਿਰ ਅੱਗੇ ਆਪਣੇ ਪਤ ਸੇਤੀ ਕਰ ਜਾਵੋ, ਆਪਣੇ ਪਤ ਸੇਤੀ ਕਰ ਜਾਵੋ ਪ੍ਰਾਨੀ। ਫਿਰ ਉੱਦਾਂ ਸਥਾਈ ਚੱਲੀ ਜਾਣੀ। ਇਹਨਾਂ ਚਾਰ ਸੁਰਾਂ ਦੇ ਉੱਤੇ ਸ਼ਬਦ ਹੈ, ਬਸ ਇੱਕ ਵਾਰੀ ਵਿੱਚ ਨੂੰ ਇਹ ਲੱਗ ਜਾਣਾ। ਸਾਰੇ ਅੰਤਰੇ ਆਪ ਜੀ ਨੇ ਇਸ ਤਰ੍ਹਾਂ ਲਗਾ ਲੈਣੇ ਜੀ। ਫਿਰ ਵੀ ਕੋਈ ਨਾ ਸਮਝ ਸਮਝ ਆਵੇ ਆਪ ਜੀ ਨੇ ਕਮੈਂਟ ਕਰਕੇ ਜ਼ਰੂਰ ਪੁੱਛਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।